ਉਹ ਆਖਣ ਲੱਗੀ ਹੈ ਕਿ ਧੀ ਜਵਾਨ ਹੋਈ ਹੈ, ਉਹਦੇ ਵਾਸਤੇ ਰਿਸ਼ਤਾ ਲੱਭਣਾ ਹੈ, ਰਿਸ਼ਤੇ ਵਾਸਤੇ ਕਿਵੇਂ ਸਲਾਹਾਂ ਹੁੰਦੀਆਂ, ਉਸ ਸਮੇਂ ਦਾ ਸੀਨ ਇਉਂ ਸਰਵਣ ਕਰੋ ਜੀ।
ਬੈਠੇ ਰਲ ਘਰ ਵਿੱਚ ਹਾਣੀ, ਕਹਿੰਦੀ ਹੈ ਚੰਦੋ ਰਾਣੀ, ਹੋ ਗਈ ਏ ਧੀ ਸਿਆਣੀ, ਦੱਸਦੀ ਪਈ ਬੋਲ ਕੇ, ਕਰਿਓ ਸਗਾਈ ਧੀ ਦੀ ਚੰਗਾ ਵਰ ਟੋਲ ਕੇ, ਕਹਿੰਦੀ ਆ ਚੰਦੋ ਰਾਣੀ।
ਮੂਲ ਚੰਦ ਗੱਲਾਂ ਸੁਣ ਕੇ, ਮੂਲ ਚੰਦ ਗੱਲਾਂ ਸੁਣ ਕੇ, ਲਾਉਂਦਾ ਪਿਆ ਗੈਰੀ ਤੁਣ ਕੇ, ਨੇਕ ਖਿਆਲ ਚੁਣ ਕੇ, ਨਹੀਂ ਗਨ ਦਾਨ ਮੈਂ ਲੱਭ ਕੇ ਸੁਲੱਖਣੀ ਵਾਸਤੇ, ਹਾਣ ਪਰਵਾਨ ਮੈਂ ਕਰ ਦੂੰਗਾ ਜਲਦੀ ਫੇਰ।
ਬੈਠੇ ਰਲ ਘਰ ਵਿੱਚ ਹਾਣੀ, ਕਹਿੰਦੀ ਐ ਚੰਦੋ ਰਾਣੀ, ਹੋ ਗਈ ਐ ਧੀ ਸਿਆਣੀ, ਦੱਸਦੀ ਪਈ ਬੋਲ ਕੇ, ਕਰਿਓ ਸਗਾਈ ਧੀ ਦੀ ਚੰਗਾ ਵਰ ਟੋਲ ਕੇ, ਕਹਿੰਦੀ ਆ ਚੰਦੋ ਰਾਣੀ।
ਮੂਲ ਚੰਦ ਗੱਲਾਂ ਸੁਣ ਕੇ, ਲਾਉਂਦਾ ਪਿਆ ਗੈਰੀ ਤੁਣ ਕੇ, ਨੇਕ ਖਿਆਲ ਚੁਣ ਕੇ, ਨਹੀਂ ਗਨ ਦਾਨ ਮੈਂ ਲੱਭ ਕੇ ਸੁਲੱਖਣੀ ਵਾਸਤੇ, ਹਾਣ ਪਰਵਾਨ ਮੈਂ ਕਰ ਦੂੰਗਾ ਜਲਦੀ ਫੇਰ।
ਓ ਵੇਖੋ ਕਰ ਕੋਈ ਚੰਗਾ, ਲੱਭਿਓ ਨਾ ਭੁੱਖਾ ਨੰਗਾ, ਮੁੰਡੇ ਤੋਂ ਪੁੱਛਿਓ ਮੰਗਾ, ਦੱਸਾਂ ਜੀ ਖੋਲ ਕੇ, ਕਰਿਓ ਸਗਾਈ ਧੀ ਦੀ ਚੰਗਾ ਵਰ ਟੋਲ ਕੇ, ਕਹਿੰਦੀ ਆ ਚੰਦੋ ਰਾਣੀ।
ਲੱਭੂੰਗਾ ਉੱਚਾ ਘਰਾਣਾ, ਤੱਕੂ ਸਭ ਪੇਟਾ ਤਾਣਾ, ਹੋਏਗਾ ਰਾਜਾ ਰਾਣਾ, ਕਰੂ ਪਸਤਾਨ ਮੈਂ ਲੱਭ ਕੇ ਸੁਲੱਖਣੀ ਵਾਸਤੇ, ਹਾਣ ਪਰਵਾਨ ਮੈਂ ਕਰ ਦੂੰਗਾ ਜਲਦੀ ਫੇਰ।
ਉਹ ਕਰਿਓ ਜੀ ਪੁੱਛ ਪੜਤਾਲ, ਵੇਖੋ ਸਭ ਘਰ ਦਾ ਹਾਲ, ਖੜਿਓ ਮੇਰੇ ਪੇਕਿਆਂ ਨਾਲ, ਆਇਓ ਫਰੋਲ ਕੇ, ਕਰਿਓ ਸਗਾਈ ਧੀ ਦੀ ਚੰਗਾ ਵਰ ਟੋਲ ਕੇ, ਕਹਿੰਦੀ ਆ ਚੰਦੋ ਰਾਣੀ।
ਪੂਰੀ ਮੈਂ ਕਰੂੰ ਤਲਾਸੀ, ਸਾਰਾ ਕੁਝ ਗੱਲੋ ਗੱਲੀ ਕਰੇਗਾ ਮਾਲਕ ਪਾਲੀ, ਦੱਸੂ ਸਭ ਆਣ ਮੈਂ ਲੱਭ ਕੇ ਸੁਲੱਖਣੀ ਵਾਸਤੇ, ਹਾਣ ਪਰਵਾਨ ਮੈਂ ਕਰ ਦੂੰਗਾ ਜਲਦੀ ਫੇਰ।
ਉਹ ਅਸੀਂ ਹਾਂ ਚੋਣ ਵੇ ਖੱਤਰੀ, ਮੁੰਡੇ ਦੀ ਵੇਖਿਓ ਪੱਤਰੀ, ਚੰਗੀ ਹੈ ਮੀਂਹ ਚ ਛਤਰੀ, ਅੱਗੇ ਕਾਂ ਟੋਲ ਕੇ, ਕਰਿਓ ਸਗਾਈ ਧੀ ਦੀ ਚੰਗਾ ਵਰ ਟੋਲ ਕੇ, ਕਹਿੰਦੀ ਆ ਚੰਦੋ ਰਾਣੀ।
ਲੱਗਾ ਮੈਂ ਪਟਵਾਰੀ, ਮੈਨੂੰ ਹੈ ਸੋਝੀ ਸਾਰੀ, ਮੌਜੀ ਲਾ ਕਵੀ ਅਡਾਰੀ, ਕਰਦਾ ਬਿਆਨ ਮੈਂ ਲੱਭ ਕੇ ਸ ਲਖਣੀ ਵਾਸਤੇ
ਹਾਨ ਪਰਵਾਨ ਮੈਂ ਕਰ ਦੂੰਗਾ ਜਲਦੀ ਫੇਰੇ।
ਕਰ।
ਜਿਸ ਸਮੇਂ ਚੰਦੋ ਰਾਣੀ ਗੁਰੂ ਨਾਨਕ ਦੇਵ ਜੀ ਦੇ ਸੱਸ ਮੂਲ ਚੰਦ ਖੱਤਰੀ ਜੀ, ਜਿਨ੍ਹਾਂ ਸਹੁਰਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਬਣਨਾ ਹੈ, ਉਹਨਾਂ ਨੂੰ ਉਹ ਆਖ ਰਹੀ ਹੈ ਕਿ ਵਰ ਜਿਹੜਾ ਲੱਭਣਾ ਹੈ ਉਹ ਆਪ ਜੀ ਨੇ ਸੰਤ ਸਰਵਣ ਕੀਤਾ ਹੈ।